ਓ ਹੈਲੋ, ਉਹ ਕਿੱਥੇ ਰਹਿ ਗਿਆ ਯਾਰ ਤੂੰ? ਸੁਬਾਹ ਦਾ ਤੈਨੂੰ ਮੈਂ ਫੋਨ ਲਾਈ ਜਾਂਦਾ, ਨੌ ਵਜੇ ਦਾ ਤੈਨੂੰ ਮੈਂ ਬੁਲਾਇਆ, ਦੇਖ ਲੈ ਦੁਪਹਿਰਾ ਚੜ ਗਿਆ ਹੈਗਾ, ਗਿਆਰਾਂ ਵੱਜ ਗਏ ਆ।
ਆ ਗਿਆ ਜੀ, ਆ ਗਿਆ, ਆ ਗਿਆ।
ਓ ਯਾਰ ਭਰਾਵਾ, ਤੂੰ ਆਵੇਂਗਾ ਕਿ ਮੈਂ ਕਿਸੇ ਹੋਰ ਨੂੰ ਬੁਲਾਵਾਂ?
ਨਹੀਂ, ਆ ਗਿਆ, ਆ ਗਿਆ ਜੀ, ਆ ਗਿਆ, ਬਸ ਰਸਤੇ 'ਚ ਹੀ
ਚਲਾ ਯਾਰ। ਓਏ ਆ ਯਾਰ ਭਰਾਵਾ, ਤੈਨੂੰ ਡਿੱਕੀ ਜਾਂਦਾ ਮੈਂ। ਚੱਲ ਯਾਰ, ਛੇ ਦਿਨੇ ਬਾਈ ਬਣਾ ਰੇਤਾ ਚੜਾ, ਮਿਸਤਰੀ ਡਿੱਕੀ ਜਾਂਦਾ, ਸਾਰਾ ਸੁਬਾਹ ਦਾ ਕੰਮ ਖੜਾ ਯਾਰ।
ਅੱਛਾ, ਜੋ ਮਾਲਕ ਕਹਿਣਗੇ ਮੈਂ ਉਹ ਕੰਮ ਕਰੂੰਗਾ।
ਆਹੋ।
ਤੇਰਾ ਕੰਮ ਹੈ, ਤੂੰ ਆਪਣਾ ਕਰ। ਮਾਲਕ ਦੀ ਗੱਲ ਕਰੀ ਜਾਂਦਾ ਯਾਰ।
ਓ ਭਰਾਵਾ, ਮੈਂ ਹੀ ਮਾਲਕ ਆਂ।
ਅੱਛਾ, ਐ ਤਾਂ ਫਿਰ ਮੈਂ ਬਾਨੀ ਆ।
ਆਹੋ।
ਕਿਹੋ ਜਿਹੀਆਂ ਗੱਲਾਂ ਕਰਦਾ ਯਾਰ ਤੂੰ? ਦੇਖਣ ਨੂੰ ਮਜ਼ਦੂਰ ਵੀ ਨਹੀਂ ਲੱਗਦਾ ਚੰਗੀ ਤਰ੍ਹਾਂ, ਤੂੰ ਮਾਲਕ ਦੀ ਗੱਲ ਕਰਦਾ।
ਓ ਯਾਰ ਕਿਉਂ ਦਿਮਾਗ ਖਰਾਬ ਕਰੀ ਜਾਂਦਾ? ਸਿੱਧਾ ਕੰਮ ਤੇ ਲੱਗ। ਅੱਧਾ ਦਿਨ ਤੂੰ ਮੇਰਾ ਪਹਿਲਾਂ ਖਰਾਬ ਕਰਤਾ। ਮੈਂ ਹੀ ਆ ਮਾਲਕ।
ਮੈਂ ਕਿਵੇਂ ਮੰਨ ਲਾਂ? ਤੂੰ ਕਿਸੇ ਵੀ ਐਂਗਲ ਤੋਂ ਲੱਗਦਾ ਨਹੀਂ।
ਉਹ ਸੁਬਾਹ ਦਾ ਫੋਨ ਤੈਨੂੰ ਮੈਂ ਹੀ ਲਾਈ ਜਾਂਦਾ।
ਦਿਖਾ।
ਆਹ ਦੇਖ ਲੈ, ਤੇਰਾ ਹੀ ਆ ਨਾ।
ਸਾਲਾ ਯਕੀਨ ਜਿਹਾ ਹਲੇ ਵੀ ਨਹੀਂ ਆਉਂਦਾ ਮੈਨੂੰ। ਚਲੋ ਮੰਨ ਲੈਣਾ, ਜੇ ਤੁਸੀਂ ਕਹਿੰਦੇ ਹੋ ਵੀ ਤੁਸੀਂ ਮਾਲਕ ਹੋ, ਮੈਂ ਮੰਨ ਲੈਣਾ ਵੀ ਤੁਸੀਂ ਮਾਲਕ ਹੋ। ਮੈਂ ਰੋਟੀ ਖਾ ਲਾਂ, ਰੋਟੀ ਖਾ ਕੇ ਕਰਦਾ ਫਿਰ ਕੰਮ।
ਓਏ ਹੁਣ ਤੂੰ ਰੋਟੀ ਵੀ ਨਹੀਂ ਖਾ ਕੇ ਆਇਆ। ਰੋਟੀ ਰਾਟੀ ਬਾਅਦ ਚ ਖਾਈਂ, ਪਹਿਲਾਂ ਕੰਮ ਕਰ।
ਮੈਂ ਤਾਂ ਯਾਰ ਜਾਨਾ।
ਓਏ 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 ਓਏ, ਇੱਕ ਮਿੰਟ ਗੱਲ ਤਾਂ ਸੁਣ ਲਾ।
ਹਾਂ।
ਚੱਲ ਖਾ ਲਾ ਰੋਟੀ। ਰੋਟੀ ਰਾਟੀ ਖਾ ਕੇ ਨਾ ਆ ਸਾਰਾ ਰੇਤਾ ਤਾਂ ਚੜਾ ਦੀ।
ਠੀਕ ਹੈ, ਚੜ ਜੂਗਾ।
ਠੀਕ ਆ।
ਠੀਕ ਹੈ ਜੀ। ਉਹ ਕੀ ਸਬਜ਼ੀ ਬਣਾਈ ਆ ਓਏ? ਹੈਂ? ਅੱਛਾ, ਕੱਦੂ। ਓ ਯਾਰ ਤੈਨੂੰ ਪਤਾ ਤਾਂ ਹੈਗਾ ਮੈਨੂੰ ਕੱਦੂ ਪਸੰਦ ਨਹੀਂ। ਚੱਲ ਘਿਓ ਘੂ ਤਾਂ ਪਾਇਆ ਹੋਇਆ ਨਾ?
ਕਿੱਥੇ ਫਿਰਦੀਆਂ ਸੱਗੇ ਫੁੱਲ ਤੋੜਦੀ। ਪ੍ਰਧਾਨ ਮੰਤਰੀ ਜੀ ਭੁੱਚੋ ਮੰਡੀ ਭਾਸ਼ਣ ਦੇਣ ਗਏ ਸੀ ਤੇ ਉਹ ਭਾਸ਼ਣ ਦਿੰਦੇ ਦਿੰਦੇ ਲਾਪਤਾ ਹੋ ਗਏ ਨੇ, ਅਲੋਪ ਹੋ ਗਏ ਨੇ, ਸਮਝ ਨਹੀਂ ਲੱਗ ਰਹੀ।
ਕਮਾਲ ਦਾ ਬੰਦਾ ਯਾਰ ਤੂੰ। ਦਿਹਾੜੀ ਤੇ ਮੈਂ ਕਿ ਤੂੰ?
ਚਹੇਤਿਆਂ ਵਿੱਚ ਕਾਫੀ ਭਗਦੜ ਮੱਚੀ ਹੋਈ ਹੈ।
ਉਹ ਤਾਂ ਅੱਖ ਜੀ ਲੱਗ ਗਈ ਸੀ ਜੀ।
ਦੱਸਣ ਵਾਲੇ ਨੂੰ ਦੋ ਟੋਪੀਆਂ ਇਨਾਮ ਵਜੋਂ ਦਿੱਤੀਆਂ ਜਾਣਗੀਆਂ ਤੇ।
ਨਾਲੇ ਬੰਦ ਕਰ ਖਬਰਾਂ ਜੀਆਂ, ਸਿੱਧਾ ਹੋ ਕੇ ਕੰਮ ਕਰ। ਆ ਫੜ ਬੋਰੀ ਤੇ ਰੇਤਾ ਚੜਾਤਾ। ਹਾਂ,
ਚੜਾ ਦਿੰਨੇ ਜੀ, ਚੜਾ ਦਿੰਨੇ। ਕੰਮ ਦੀ ਟੈਨਸ਼ਨ ਨਾ ਲਓ ਜੀ ਤੁਸੀਂ, ਕੰਮ ਤੁਹਾਡਾ ਹੋ ਗਿਆ। ਤੁਸੀਂ ਸਮਝੋ ਰੇਤਾ ਚੜ ਗਿਆ ਤਾਂ। ਹਾਂ, ਚਾਹ ਮਿਲ ਜੂ ਜੀ?
ਮੈਂ ਤੇਰੇ ਅੱਟ ਮਾਰੂ ਚੱਕ ਕੇ ਸਿਰ 'ਚ, ਸਾਲਾ ਚਾਹ ਦਾ।
ਰੋਟੀ ਤੋਂ ਬਾਅਦ ਬੰਦਾ ਚਾਹ ਪੀਂਦਾ ਹੀ ਹੈ। ਸਾਢੇ ਗਿਆਰਾਂ ਹੋ ਗਏ, ਚਾਹ ਤਾਂ ਬਣਦੀ ਹੈ ਜੀ ਫਿਰ।
ਸੁਬਾਹ ਦਾ ਡੱਕਾ ਤੂੰ ਤੋੜਿਆ ਨਹੀਂਗਾ, ਭਾਲਦਾ ਤੇ ਨੇਕੜੂ।
ਤੁਸੀਂ ਕੰਮ ਦੀ ਟੈਨਸ਼ਨ ਨਾ ਲਓ ਜੀ, ਕੰਮ ਤਾਂ ਮੈਂ ਐਂ ਕਰ ਦੂੰ ਐਂ। ਚਾਹ ਤੋਂ ਬਿਨਾ ਮੇਰਾ ਹੱਡ ਨਹੀਂ ਚੱਲਦਾ। ਤੁਸੀਂ ਚਾਹ ਦਾ ਪ੍ਰਬੰਧ ਕਰੋ, ਕੰਮ ਹੋ ਗਿਆ, ਰੇਤਾ ਚੜ ਗਿਆ ਤਾਂ।
ਇਹਦੀ ਭੈਣ ਦੀ ਇਹਦੀ ਇਹਦੀ ਦੱਸ ਕਿਹਨੇ ਪਾਈ ਸੀ ਮੈਨੂੰ?
ਚਾਹ ਲੈ ਕੇ ਨਹੀਂ ਆਇਆ ਹਲੇ ਤੱਕ। ਚਾਹ ਬਿਨਾ ਕਿੱਥੇ ਕੰਮ ਹੁੰਦਾ। ਆਏ ਹਾਏ, ਆ ਗਿਆ, ਆ ਗਿਆ, ਆ ਗਿਆ।
ਆਲੇ ਫੜ ਝੁਲਸ ਲਾ। ਉਹ ਗੇੜਾ ਗੂੜਾ ਲਾਇਆ ਕੋਈ ਕਿ ਐਂ ਬੈਠਾ ਉਦੋਂ ਦਾ?
ਨਾ ਨਾ ਜੀ, ਦੋ ਗੇੜੇ ਲਾਤੇ ਮਿਸਤਰੀ ਨੇ, ਲੈ ਗਿਆ ਸੀ ਉਹ, ਮੈਂ ਪਾ ਕੇ ਦੇਤੀ ਸੀ ਉਹਨੂੰ।
ਲੈ ਗੱਲ ਸੁਣ ਲੈ, ਚਾਹ ਪੀ ਕੇ ਚੜਾ ਦੀ ਰੇਤਾ ਹੁਣ ਸਾਰਾ ਤਾਂ।
ਮੈਂ ਕਿਹਾ ਜੀ ਹੋ ਗਿਆ ਕੰਮ।
ਹੁਣ ਮੈਂ ਹੋ ਜਾ ਟੈਨਸ਼ਨ ਫ੍ਰੀ।
ਮੈਂ ਕਿਹਾ ਟੈਨਸ਼ਨ ਫਰੀ ਹੋ ਜਾਓ ਤੁਸੀਂ, ਕੰਮ ਹੋ ਗਿਆ ਤੁਹਾਡਾ।
ਚੱਲ ਠੀਕ ਆ।
ਹਾਂ, ਕਰੋ ਇੰਜੋਏ ਤੁਸੀਂ।
ਓਏ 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 ਓਏ,
ਮੇਰਾ ਸਾਲਾ ਖਾਲੀ ਗੱਟਾ ਚੱਕੀ ਆਉਂਦਾ। ਓਏ ਆ ਕੀ
ਰੇਤਾ ਹੈ?
ਇੰਨਾ ਜ਼ਿਆਦੇ? ਓਏ ਇਹਨੂੰ ਥੋੜਾ ਕਰਦੇ ਕਿਤੇ ਤੇਰੇ ਚੁੱਕ ਚੁੱਕ ਨਾ ਪੈ ਜੇ।
ਕਮਾਲ ਦੀ ਗੱਲ ਕਰੀ ਜਾਂਦੇ ਹੋ ਜੀ। ਜੇ ਮੈਂ ਕੰਮ ਕਰਦਾ ਤੁਹਾਨੂੰ ਤਾਂ ਵੀ ਤਕਲੀਫ ਹੈ, ਜੇ ਨਹੀਂ ਕਰਦਾ ਮੈਂ ਤਾਂ ਵੀ ਤਕਲੀਫ ਹੈ। ਮੈਂ ਕੀ ਕਰਾਂ, ਮੋਢਾ ਦੁਖਣ ਲੱਗ ਗਿਆ ਮੇਰਾ। ਅੱਧੇ ਘੰਟੇ 'ਚ ਮੈਂ ਵੀਹ ਗੇੜੇ ਲਾਤੇ ਘੱਟੋ ਘੱਟ ਤਾਂ।
ਉਹ ਕਿਉਂ ਝੂਠ ਮਾਰੀ ਹੈ ਨਾ, ਦੋ ਗੇੜੇ ਲਾਇਆ।
ਮੈਨੂੰ ਕੰਮ ਕਰ ਲੈਣ ਦਿਓ ਜੀ।
ਅਗਲੀ ਵਾਰ ਗੱਟਾ ਭਰ ਕੇ ਲੈ ਕੇ ਜਾਈਂ, ਨਹੀਂ ਵੱਢੂ ਤੈਨੂੰ ਮੈਂ।
ਆ ਦੇਖੋ ਜੀ ਮਾੜਾ ਜਿਹਾ, ਐਨੀ ਭਰਨਾ।
ਆ ਗਿਆ ਇੱਕ ਮਿੰਟ। ਹਾਂ ਆਏ ਲੈ ਕੇ ਜਾ, ਹੁਣ ਆਇਆ ਨਾ ਸਵਾਦ।
ਲੈ ਚਕਾਇਓ ਫਿਰ ਮਾੜਾ ਜਿਹਾ।
ਹਾਂ ਹਾਂ ਚਕਾ ਦਿੰਨਾ, ਲੈ ਫੜ ਇੱਧਰ।
ਲਓ ਜੀ, ਹਾਂ ਲੈ ਪਵਾਇਓ ਹੱਥ, ਲੈ
ਚੱਲ ਚੱਲ ਆ ਜਾ।
ਲੈ ਚੱਕੋ, ਜ਼ੋਰ ਲਾਓ ਜੀ ਜ਼ੋਰ, ਚੱਕੋ, ਏ ਚਕਾਓ, ਏ ਚਕਾਓ।
ਉਹ ਇਹ ਤਾਂ ਬਹੁਤ ਭਾਰਾ ਯਾਰ।
ਉਹੀ ਤਾਂ ਮੈਂ ਕਹਿੰਦਾ ਸੀ ਜੀ, ਸਾਈਡ ਤੇ ਹੋਊ ਮਾੜਾ ਜਿਹਾ।
ਤੁਸੀਂ ਪਾਣੀ ਲਾਓ ਓਏ। ਆ ਬੈਠਾ ਲੈ, ਇੱਥੇ ਬੈਠਾ ਕੀ ਕਰਦਾ ਓਏ?
ਇਹ ਤਾਂ ਮੈਨੂੰ ਮਿਸਤਰੀ ਨੇ ਭੇਜਿਆ ਜੀ, ਰੇਤਾ ਜਿੰਨਾ ਕਿਹਾ ਸੀ ਉਹਨੇ ਓਨਾ ਸਿੱਟਤਾ ਮੈਂ। ਇੱਥੇ ਤਾਂ ਮੈਂ ਰੋੜੇ ਲੈਣ ਆਇਆ ਹੁਣ।
ਮੈਨੂੰ ਵੀ ਮਿਸਤਰੀ ਨੇ ਭੇਜਿਆ, ਘੰਟਾ ਹੋ ਗਿਆ ਤੈਨੂੰ ਇੱਥੇ ਆਏ ਨੂੰ।
ਘੰਟਾ? ਨਾ ਨਾ ਘੰਟਾ ਤਾਂ ਨਹੀਂ, ਇੱਕ ਮਿੰਟ, ਬਾਰਾਂ ਇੱਕ ਇੱਕ ਦੋ ਦੋ ਤਿੰਨ ਤਿੰਨ ਚਾਰ, ਚਾਰ ਘੰਟੇ ਹੋ ਗਏ ਜੀ ਮੈਨੂੰ ਆਏ ਨੂੰ।
ਉਹ ਮੈਂ ਤੈਨੂੰ ਇੱਥੇ ਕਹਿਣਾ ਜਿੱਥੇ ਤੂੰ ਬੈਠਾ।
ਅੱਛਾ,
ਆ ਰੋੜੇ ਆਏ ਤਾਂ ਨਹੀਂ ਜਾਣੇ, ਇਹਨਾਂ ਨੂੰ ਚੱਕਣ ਲਈ ਹੱਥ ਲਾਉਣਾ ਪੈਣਾ। ਤੂੰ ਮੈਨੂੰ ਐਂ ਦੱਸ ਵੀ ਤੂੰ ਸੋਚ ਕੇ ਕੀ ਆਇਆ ਦਿਹਾੜੀ?
ਇਹ ਤਾਂ ਤੁਸੀਂ ਦੱਸੋ ਮੈਨੂੰ, ਤੁਸੀਂ ਕੀ ਸੋਚ ਕੇ ਬੁਲਾਇਆ ਮੈਨੂੰ? ਹੈ ਮੈਂ ਤਾਂ ਆਰਾਮ ਨਾਲ ਬਕਰੈਣ ਥੱਲੇ ਪੈਣ ਲੱਗਿਆ ਸੀ, ਉੱਤੋਂ ਤੁਹਾਡਾ ਫੋਨ ਆ ਗਿਆ, ਉੱਤੋਂ ਤੁਸੀਂ ਕਿਹਾ ਵੀ ਕੰਮ ਬਾਹਲਾ ਅੜਿਆ ਹੋਇਆ, ਮੈਂ ਨਾਲ ਦੀ ਨਾਲ ਆਇਆ। ਇੱਕ ਤਾਂ ਤੁਹਾਡੇ ਅੜੇ ਕੰਮ ਆਓ ਤੇ ਉੱਤੋਂ ਤੁਹਾਡੀਆਂ ਗੱਲਾਂ ਸੁਣੋ, ਕਮਾਲ ਦੀ ਗੱਲ ਹੈ ਜੀ, ਐਂ ਥੋੜੀ ਹੁੰਦਾ ਹੁੰਦਾ।
ਉਹ ਤੈਨੂੰ ਮੈਂ ਕੰਮ ਕਰਨ ਨੂੰ ਬੁਲਾਇਆ, ਕੜਮ ਕਰਨ ਨੂੰ ਨਹੀਂ। ਆਹ ਬੰਨੇ ਤੇਰੇ ਮੂਹਰੇ ਹੱਥ, ਐਦੋਂ ਪਹਿਲਾਂ ਮੇਰਾ ਮਿਸਤਰੀ ਭੱਜੇ, ਆ ਰੋੜਿਆਂ ਦਾ ਬੱਠਲ ਭਰ ਕੇ ਲੈ ਕੇ ਆ। ਜੇ ਕਹਿਣਾ ਤਾਂ ਮੈਂ ਮਿਹਨਤ ਤਰਲਾ ਕਰਨ ਨੂੰ ਵੀ ਤਿਆਰ ਆ। ਆਹ ਫੜ ਲੈ ਕੰਨ। ਉਹ ਜੇ ਤੂੰ ਕਹਿਣਾ ਤਾਂ ਮੈਂ ਡੰਡ ਬੈਠ ਕੇ ਵੀ ਕੱਢ ਦਿੰਦਾ।
ਨਾ ਨਾ ਜੀ, ਐ ਨਾ ਮੈਨੂੰ ਸ਼ਰਮਿੰਦਾ ਨਾ ਕਰੋ ਪਲੀਜ਼। ਆਹ ਦੇਖੋ ਮੈਂ ਹੱਥ ਬੰਨ੍ਹਦਾ ਤੁਹਾਡੇ ਮੂਹਰੇ, ਤੁਸੀਂ ਤਾਂ ਮੈਨੂੰ ਇਮੋਸ਼ਨਲ ਕਰਤਾ ਹੈ। ਤੁਸੀਂ ਟੈਨਸ਼ਨ ਨਾ ਲਓ, ਕੰਮ ਹੋ ਗਿਆ ਤੁਹਾਡਾ, ਸਮਝ ਲਓ ਜਿਵੇਂ ਮੈਂ ਰੇਤਾ ਚੱਕਦਾ ਐਂ ਰੋੜੇ ਚੱਕੇ ਗਏ ਤੁਹਾਡੇ। ਤੁਸੀਂ ਬੇਫਿਕਰ ਹੋ ਕੇ ਮੰਜੇ ਤੇ ਕੂਲਰ ਲਾ ਕੇ ਪੈ ਜਾਓ, ਚਾਹ ਪੀਓ ਆਰਾਮ ਨਾਲ ਜਾ ਕੇ। ਹਾਂ ਸੱਚ, ਚਾਹ ਤੋਂ ਜ਼ਿਆਦਾ ਆਇਆ, ਚਾਹ ਬਣ ਗਈ ਇਹਦੇ ਨਾਲ ਹੀ।
ਤੂੰ ਰੋੜੇ ਲੈ ਕੇ ਆ। ਸਾਲਾ ਯਾਦ ਕਿਉਂ ਨਹੀਂ ਆ ਰਿਹਾ ਵੀ ਇਹਦੀ ਦੱਸ ਕਿਹਨੇ ਪਾਈ ਸੀ?
ਕਿਉਂ ਜਿਹਾ ਬੰਦਾ ਹੈ, ਨਾ ਆਪ ਟਿਕਦਾ ਨਾ ਸਾਨੂੰ ਟਿਕਣ ਦਿੰਦਾ। ਮਾਲਕ ਇਹ ਮੈਨੂੰ ਲੱਗਦਾ ਨਹੀਂ ਦੇਖਣ ਤੋਂ, ਮੈਨੂੰ ਐ ਲੱਗਦਾ ਵੀ ਮਾਲਕ ਨੇ ਇਹਨੂੰ ਦਿਹਾੜੀ ਤੇ ਰੱਖਿਆ ਹੋਇਆ ਦੇਖ ਰੇਖ ਲਈ, ਤਾਂ ਹੀ ਮੇਰਾ ਸਾਲਾ ਤੜਿਆ ਫਿਰਦਾ। ਕੋਈ ਗੱਲ ਨਹੀਂ, ਚੱਲ ਕਰੀਏ ਕੰਮ, ਆਪਾਂ ਤਾਂ ਆਪਦਾ ਕੰਮ ਕਰੀਏ। ਆਏ ਆਏ ਹਾਏ ਹਾਏ ਹਾਏ, ਆ ਕਿੱਥੇ ਰੱਖਣੇ ਜੀ?
ਓਏ ਆ ਕੀ, ਜਾਂਦਾ ਜਾਂਦਾ ਤਾਂ ਚੱਜ ਨਾਲ ਕੰਮ ਕਰ ਜਾਂਦਾ, ਚੰਗੀ ਤਰ੍ਹਾਂ ਨਾਲ ਧੋ ਲਿਆਉਂਦਾ ਇਹਨੂੰ,
ਉਹ ਧੋਣ ਵਾਸਤੇ ਲਾਈਟ ਵੀ ਹੋਣੀ ਚਾਹੀਦੀ ਹੈ ਜੀ।
ਘੱਟੋ ਘੱਟ ਸਾਫ਼ ਤਾਂ ਕਰ ਲਿਆਉਂਦਾ ਇਹਨੂੰ।
ਸਾਫ ਨੂੰ ਹੁਣ ਮੈਂ ਤੇ ਜੀਭਾਂ ਮਾਰਦਾ ਜੀ। ਵੈਸੇ ਨਾ ਤੁਸੀਂ ਕੰਮ ਦੀ ਕਦਰ ਨਹੀਂ ਕਰਦੇ, ਇਹ ਮੈਂ ਤੁਹਾਨੂੰ ਦੇਖਿਆ। ਇਹ ਦੱਸੋ ਮੈਨੂੰ ਰੱਖਣਾ ਕਿੱਥੇ ਹੈ?
ਰੱਖ ਦੇ ਯਾਰ ਉੱਥੇ। ਉਹ ਸਾਲੀ ਸਮਝ ਨਹੀਂ ਆ ਰਹੀ ਇਹਦੀ ਦੱਸ ਕਿਹਨੇ ਪਾਈ ਹੈ ਮੈਨੂੰ।
ਜਾਵਾਂ ਜੀ ਫਿਰ ਮੈਂ?
ਖੜ ਜਾ ਇੱਕ ਮਿੰਟ, ਦਿਹਾੜੀ ਲੈ ਜਾ ਆਪਦੀ। ਆ ਚੱਕ
ਆਹ ਕੀ ਹੈ?
ਤੇਰੀ ਦਿਹਾੜੀ ਇੱਕ ਸੌ ਵੀਹ ਰੁਪਏ, ਫੜ ਲਾ ਚੁੱਪ ਕਰਕੇ।
ਰੂੰਗਾ ਦੇ ਰਹੇ ਹੋ ਤੁਸੀਂ? ਅੱਠ ਸੌ ਰੁਪਏ ਦੀ ਗੱਲ ਹੋਈ ਆਪਣੀ।
ਓਏ ਅੱਠ ਸੌ ਰੁਪਏ ਵਾਲਾ ਮੂੰਹ ਹੈਗਾ ਤੇਰਾ?
ਮੂੰਹ ਤਾਂ ਤੁਹਾਡਾ ਵੀ ਮਾਲਕ ਵਾਲਾ ਹੈ ਨਹੀਂ, ਪਰ ਮੈਂ ਤੁਹਾਨੂੰ ਮਾਲਕ ਸਮਝ ਕੇ ਸਾਰਾ ਦਿਨ ਕੰਮ ਕੀਤਾ ਕਿ ਨਹੀਂ ਕੀਤਾ?
ਤੇਰੇ ਕੰਮ ਦੇ ਹਿਸਾਬ ਨਾਲ ਤਾਂ ਤੇਰੇ ਵੀਹ ਰੁਪਏ ਵੀ ਨਹੀਂ ਬਣਦੇ ਸੀ, ਤੈਨੂੰ ਫੇਰ ਵੀ ਮੈਂ ਇੱਕ ਸੌ ਵੀਹ ਰੁਪਏ ਦੇ ਰਿਹਾ, ਲੈ ਫੜ ਲੈ।
ਕਮਾਲ ਦੀ ਗੱਲ ਕਰੀ ਜਾਂਦੇ ਹੋ ਤੁਸੀਂ। ਮੈਨੂੰ ਇਹ ਦੱਸੋ ਅੱਠ ਸੌ ਰੁਪਇਆ ਦੇਣਾ ਕਿ ਨਹੀਂ ਦੇਣਾ? ਤੁਸੀਂ ਮੈਨੂੰ ਜਾਣਦੇ ਨਹੀਂ, ਮੈਂ ਮਜ਼ਦੂਰ ਯੂਨੀਅਨ ਦਾ ਪ੍ਰਧਾਨ ਹਾਂ।
ਤੂੰ ਪ੍ਰਧਾਨ
ਤੂੰ ਮਾਲਕ
ਤੇ ਹੈਗਾ ਮੈਂ।
ਫਿਰ ਮੈਂ ਵੀ ਹੈਗਾ। ਮੈਨੂੰ ਇਹ ਦੱਸ ਪੈਸੇ ਦੇਣੇ ਆ ਕਿ ਮੈਂ ਜਾਵਾਂ ਫਿਰ?
ਉਹ ਚੱਲ ਛੱਡ ਯਾਰ, ਮੈਂ ਤੈਨੂੰ ਆਨਲਾਈਨ ਹੀ ਕਰ ਦਿੰਦਾ, ਗੂਗਲ ਪੇ ਚੱਲਦਾ ਤੇਰਾ?
ਚੱਲਦਾ ਤਾਂ ਪੇਟੀਐਮ ਵੀ ਹੈ, ਤੂੰ ਦੱਸ ਕੀ ਚ ਕਰੇਗਾ?
ਉਸੇ ਨੰਬਰ ਤੇ ਕਰਦਾ।
ਕਰ ਦੇ।
ਚੱਲ ਜਾ ਫਿਰ ਤੂੰ, ਮੈਂ ਕਰ ਦਿੰਦਾ।
ਆਹਾ, ਮੈਨੂੰ ਯਕੀਨ ਨਹੀਂ ਤੇਰੇ ਤੇ, ਮੇਰੇ ਸਾਹਮਣੇ ਕਰ।
ਆ ਲੈ।
ਹਾਂ ਆ ਗਏ।
ਓਏ ਆ ਕੀ?
ਇਹ ਓਵਰ ਟਾਈਮ ਦੇ।
有人。